ਕਹਿਣਾ ਚਾਹੂੰਗੀ ਕਿ ਇਹ ਜਿਹੜਾ ਸਰਕਾਰ ਦੀ ਨਾ ਬੁਖਲਾਟ ਦੀ ਨਿਸ਼ਾਨੀ ਹੈ ਕਿ ਸਰਕਾਰ ਅਸਲ 'ਚ ਜਦੋਂ ਤੋਂ ਮੈਂ ਸ਼੍ਰੋਮਣੀ ਅਕਾਲੀ ਦਲ ਦੀ ਇਸਤਰੀ ਵਿੰਗ ਦੀ ਪ੍ਰਧਾਨ ਬਣੀ ਹੈ ਸਰਕਾਰ ਉਦੋਂ ਤੋਂ ਕੋਈ ਨਾ ਕੋਈ ਕੋਈ ਨਾ ਕੋਈ ਕੋਸ਼ਿਸ਼ਾਂ ਕਰ ਰਹੀ ਸੀਗੀ ਕਿ ਇਹਨੂੰ ਜੋਬ ਤੋਂ ਜਿਹੜਾ ਬਾਹਰ ਕੀਤਾ ਜਾਵੇ ਕਿਉਂਕਿ ਜਿਹੜਾ ਰੂਲਾਂ ਦੇ ਅਨੁਸਾਰ ਤਾਂ ਇਹ ਹੈਗਾ ਕਿ ਅਸੀਂ ਸਰਕਾਰੀ ਕਰਮਚਾਰੀ ਨਹੀਂ ਹੈਗੇ ਸਰਕਾਰੀ ਸਾਡੇ ਤੇ ਕੋਈ ਇਦਾਂ ਦੀਆਂ ਸ਼ਰਤਾਂ ਲਾਗੂ ਨਹੀਂ ਹੁੰਦੀਆਂ ਕਿ ਅਸੀਂ ਸੋਸ਼ਲ ਵਰਕਰ ਹੋਣ ਕਰਕੇ ਕੋਈ ਰਾਜਨੀਤਿਕ ਗਤੀਵਿਧੀਆਂ 'ਚ ਭਾਗ ਨਹੀਂ ਲੈ ਸਕਦੇ ਇਦਾਂ ਦਾ ਕੋਈ ਨਹੀਂ ਹੈਗਾ ਅਸੀਂ ਇਲੈਕਸ਼ਨ ਲੜ ਸਕਦੇ ਆ ਅਸੀਂ ਜਿਹੜਾ ਹੈਗਾ ਬਕਾਇਦਾ ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਤੀ ਮੈਂਬਰ ਸਰਪੰਚ ਪੰਜ ਅੰਗਣਵਾੜੀ ਵਰਕਰ ਸਟਿਲ ਹੁਣ ਵੀ ਹੈਗੀਆਂ ਐਮਸੀ ਹੈਗੀਆਂ ਬਹੁਤ ਸਾਰੀਆਂ ਤੇ ਸਰਕਾਰ ਨੂੰ ਕੋਈ ਬਹਾਨਾ ਨਹੀਂ ਥਿਆਇਆ ਉਹਨਾਂ ਨੇ ਜਿਹੜਾ ਹੁਣ ਇੱਕ ਮੈਨੂੰ ਲੈਟਰ ਜਾਰੀ ਕੀਤਾ ਇਹਦੇ ਵਿੱਚ ਲਿਖਿਆ ਕਿ ਤੁਸੀਂ ਜਿਹੜੀਆਂ ਛੁੱਟੀਆਂ ਵੱਧ ਲਈਆਂ ਤੇ ਕੋਈ ਆਸਰ ਨਹੀਂ ਇੱਥੇ ਹੈ ਨਹੀਂ ਸੀਗਾ ਕਿ ਤੁਸੀਂ ਛੁੱਟੀਆਂ ਨਹੀਂ ਲੈ ਸਕਦੇ ਕਿਉਂਕਿ ਉਹ ਵੀ ਅਸੀਂ ਸੋਸ਼ਲ ਵਰਕਰੀਆਂ ਸਰਕਾਰੀ ਇਹ ਰੂਲ ਸਾਡੇ ਤੇ ਲਾਗੂ ਨਹੀਂ ਹੁੰਦੇ ਕਿ ਬਿਨਾ ਪੇ ਛੁੱਟੀ ਕਹਿੰਦੇ ਤੁਸੀਂ ਵੱਧ ਲਈਆ ਪਿਛਲੇ 30 ਸਾਲ ਤੋਂ ਮੈਂ ਛੁੱਟੀਆਂ ਵੱਧ ਲੈ ਰਹੀ ਸੀ ਕਿਉਂਕਿ ਈਵਨ ਕਿ ਦੂਜੀਆਂ ਸਟੇਟਾਂ ਦੇ ਵਿੱਚ ਇਹ ਹੈਗਾ ਕਿ ਜੇ ਤੁਸੀਂ ਆਗਣਵਾੜੀ ਵਰਕਰ ਦੇ ਤੌਰ ਤੇ ਡਿਪਾਰਟਮੈਂਟ ਨਾਲ ਮੀਟਿੰਗ ਲਈ ਜਾਂਦੇ ਹੋ ਜਾਂ ਡਿਪਾਰਟਮੈਂਟ ਦੇ ਵਿੱਚ ਕੰਮ ਜਾਂਦੇ ਹੋ ਤਾਂ ਤੁਹਾਨੂੰ ਬਕਾਇਦਾ ਹਾਜ਼ਰ ਗਿਣਿਆ ਜਾਂਦਾ ਪਰ ਪੰਜਾਬ ਦੇ ਵਿੱਚ ਇਹ ਨਹੀਂ ਸੀਗਾ ਕਿ ਸਾਨੂੰ ਉੱਥੇ ਛੁੱਟੀ ਲੈਣੀ ਪੈਂਦੀ ਹੈ ਜੇ ਤੁਸੀਂ ਹੈੱਡ ਆਫਿਸ ਜਾਂਦੇ ਹੋ ਜਾਂ ਹੋਰ ਤੁਸੀਂ ਐਕਟੀਵਿਟੀ 'ਚ ਭਾਗ ਲੈਂਦੇ ਤਦੋਂ ਤਾਂ ਮੇਰੀਆਂ ਕਦੇ ਵੀ 20 ਛੁੱਟੀਆਂ ਤੋਂ ਨਾਲ ਸਰਦਾ ਨਹੀਂ ਸੀਗਾ ਮੈਨੂੰ ਹਮੇਸ਼ਾ ਕਦੇ 40 ਛੁੱਟੀਆਂ ਕਦੇ 50 ਛੁੱਟੀਆਂ ਵਿਦਾਊਟ ਪੇ ਮੈਨੂੰ ਛੁੱਟੀਆਂ 30-30 ਲੈਣੀਆਂ ਪੈਂਦੀਆਂ ਸੀਗੀਆਂ ਇਹਨਾਂ ਨੇ ਕਿਹਾ ਕਿ ਤੁਸੀਂ ਛੁੱਟੀਆਂ ਵਧ ਲਈਆਂ ਤੁਹਾਡਾ ਕੰਮ ਪ੍ਰਭਾਵਿਤ ਹੋਇਆ ਜਿੱਥੋਂ ਤੱਕ ਕੰਮ ਦਾ ਸਵਾਲ ਹੈਗਾ ਕਿ ਜਦੋਂ ਤੋਂ ਕੋਰੋਨਾ ਹੋਇਆ ਹੈ ਉਦੋਂ ਤੋਂ ਆਂਗਣਵਾੜੀ ਵਰਕਰ ਜਿਹੜੇ ਹੈਗੇ ਆ ਰਾਸ਼ਨ ਬੱਚਿਆਂ ਨੂੰ ਅਸੀਂ ਘਰੇ ਦਿੰਦੇ ਆ ਟੀ ਐਚ ਆਰ ਦਿੱਤਾ ਜਾ ਰਿਹਾ ਤਿੰਨ ਤੋਂ 6 ਸਾਲ ਦੇ ਬੱਚੇ 2017 ਤੋਂ ਆਂਗਣਵਾੜੀ ਸੈਂਟਰਾਂ ਦੇ ਵਿੱਚ ਹੈ ਨਹੀਂਗੇ ਤਾਂ ਮੇਰਾ ਇਹਨਾਂ ਨੇ ਰਜਿਸਟਰ ਮੇਰੇ ਪੂਰੇ 2 ਮਹੀਨੇ ਸਰਕਾਰ ਨੇ ਚੈੱਕ ਕੀਤੇ ਕੋਈ ਕੰਮ ਦੇ ਵਿੱਚ ਨੁਕਸ ਨਹੀਂ ਨਿਕਲਿਆ ਕੋਈ ਮੇਰਾ ਕੰਮ ਪ੍ਰਭਾਵਿਤ ਨਹੀਂ ਹੋਇਆ ਤਾਂ ਇਹਨਾਂ ਨੇ ਬਿਨਾਂ ਵਜ੍ਹਾ ਮੇਰੇ ਤੇ ਇਲਜ਼ਾਮ ਲਾਤਾ ਫਿਰ ਇਹਨਾਂ ਨੇ ਹੁਣ ਮਈ ਦੇ ਵਿੱਚ ਇੱਕ ਲੈਟਰ ਜਾਰੀ ਕੀਤੀ ਹੈ 24 ਚ ਕਿ ਤੁਸੀਂ ਜਿਹੜਾ ਹੈਗਾ ਆਂਗਣਵਾੜੀ ਵਰਕਰ 20 ਤੋਂ ਵੱਧ ਛੁੱਟੀਆਂ ਨਹੀਂ ਲੈ ਸਕਦੀਆਂ ਹੁਣ ਜਿਹੜੀਆਂ ਮੈਨੂੰ ਮੇਰੇ ਤੇ ਛੁੱਟੀਆਂ ਕਈਆਂ ਗਈਆਂ ਇਹ ਹੈਗੀਆਂ 2023 ਦੀਆਂ ਤਾਂ ਜਦੋਂ ਮੈਂ 2023 ਦੇ ਵਿੱਚ ਛੁੱਟੀਆਂ ਲਈਆਂ ਉਦੋਂ ਦੀ ਕੋਈ ਏਦਾਂ ਦੀ ਲੈਟਰ ਨਹੀਂ ਸੀ ਮੈਂ ਹਰ ਸਾਲ ਲੈਂਦੀ ਰਹੀ ਆ ਪਿਛਲੇ 30 ਸਾਲਾਂ ਤੋਂ ਤੇ ਨਾਲ ਇਹਨਾਂ ਨੇ ਜਿਵੇਂ ਮੈਂ ਵਿਦਾਊਟ ਪੇ ਛੁੱਟੀ ਲਈ ਆ ਇਹਨਾਂ ਨੇ ਮੇਰੀ ਤਨਖਾਹ ਵੀ ਕੱਟੀ ਐ ਤੇ ਦੇਖੋ ਤੁਸੀਂ ਵੀ ਤੁਸੀਂ ਦੋ ਸਜ਼ਾ ਕਿਵੇਂ ਦੇ ਸਕਦੇ ਹੋ ਇੱਕ ਬੰਦੇ ਨੂੰ ਨਾਲੇ ਤੁਸੀਂ ਉਹਦੀ ਤਨਖਾਹ ਕੱਟ ਲਈ ਨਾਲੇ ਤੁਸੀਂ ਉਹਨੂੰ ਨੌਕਰੀ ਤੋਂ ਕਹਿ ਰਹੇ ਹੋ ਤੁਸੀਂ ਜਾਓ ਦੂਜਿਆਂ ਨੇ ਮੇਰੇ ਤੇ ਇਲਜ਼ਾਮ ਲਾਇਆ ਕਿ ਤੁਸੀਂ ਜਿਹੜਾ ਹੈਗਾ ਰਾਜਨੀਤਿਕ ਗਤੀਵਿਧੀਆਂ 'ਚ ਭਾਗ ਲਿਆ ਤੇ ਉਹ ਮੈਂ ਲੈ ਸਕਦੀ ਆ ਮੈਂ ਸੋਸ਼ਲ ਵਰਕਰ ਆ ਤਾਂ ਇਸ ਕਰਕੇ ਬੇਬੁਨਿਆਦ ਇਲਜ਼ਾਮ ਲਾ ਕੇ ਇਹਨਾਂ ਨੇ ਮੈਨੂੰ ਮੇਰੀਆਂ ਅੱਜ ਸਵਾ ਜਿਹੜੀਆਂ ਖਤਮ ਕਰਤੀਆਂ ਤੇ ਇਹਦੇ ਵਿੱਚ ਮੈਂ ਇਹ ਕਹਿਣਾ ਚਾਹੂੰਗੀ ਕਿ ਜਿਹੜਾ ਪੰਜਾਬ ਸਰਕਾਰ ਹੈ ਇਹ ਔਰਤ ਦੀ ਆਵਾਜ਼ ਬੰਦ ਕਰਨਾ ਚਾਹੁੰਦੀ ਹੈ ਕਿ ਮੈਂ ਪੰਜਾਬ ਦੀਆਂ ਲੱਖਾਂ ਔਰਤਾਂ ਦੀ ਆਵਾਜ਼ ਬਣੀ ਉਹਨਾਂ ਨੂੰ ਇਹਨਾਂ ਨੇ ਝੂਠੇ ਲਾਰੇ ਲਾਏ ਕਿ ਅਸੀਂ ਤੁਹਾਨੂੰ ਹਜ਼ਾਰ-ਹਜ਼ਾਰ ਰੁਪਈਆ ਦੇਵਾਂਗੇ ਉਹਨਾਂ ਤੋਂ ਵੋਟਾਂ ਲਈਆਂ ਇਹਨਾਂ ਨੇ ਤੇ ਮੈਂ ਇਹ ਮੁੱਦਾ ਬਹੁਤ ਜ਼ੋਰ ਸ਼ੋਰ ਨਾਲ ਚੱਕਿਆ ਦੂਜਾ ਇਹਨਾਂ ਨੇ 11 ਲੱਖ ਰਾਸ਼ਨ ਕਾਰਡ ਲੋਕਾਂ ਦੇ ਕੱਟੇ ਤੇ ਜਿਹੜੇ ਉਹਨਾਂ ਦੇ ਚੁੱਲ੍ਹੇ ਠੰਡੇ ਹੋ ਗਏ ਉਹਨਾਂ ਔਰਤਾਂ ਦੀ ਮੈਂ ਆਵਾਜ਼ ਬਣੀ ਕਿ ਇਹਨਾਂ ਦੇ ਤੁਸੀਂ ਰੈਸ਼ਨ ਕਾਰਡ ਬੰਦ ਕੀਤੇ ਆ ਉਹਨਾਂ ਦੇ ਘਰਾਂ ਦੇ ਵਿੱਚ ਆਟਾ ਨਹੀਂ ਹੈਗਾ ਤੀਜਾ ਜਿਹੜਾ ਇਹਨਾਂ ਨੇ ਪ੍ਰਚਾਰ ਕੀਤਾ ਕਿ ਅਸੀਂ ਜ਼ੀਰੋ ਬਿਲ ਆ ਰਿਹਾ ਹੈ ਤੇ ਮੈਂ ਪਿੰਡਾਂ ਦੇ ਵਿੱਚ ਮੀਟਿੰਗਾਂ ਕੀਤੀਆਂ ਘਰ ਘਰ ਗਈ ਔਰਤਾਂ ਨੇ ਦੱਸਿਆ ਕਿ ਸਾਡੇ ਜਿਹੜੇ ਜ਼ੀਰੋ ਬਿੱਲ ਨਹੀਂ ਆ ਰਹੇ ਹੈਗੇ ਸਾਨੂੰ ਹਜ਼ਾਰਾਂ ਰੁਪਏ ਦੇ ਬਿੱਲ ਆਏ ਉਹਦੇ ਲਈ ਵੀ ਮੈਂ ਧਰਨੇ ਮਜਾਰੇ ਕੀਤੇ ਸੋ ਇਹ ਨਾ ਗੱਲਾਂ ਤੋਂ ਸਰਕਾਰ ਨੇ ਬਿਲਕੁਲ ਬਖਲਾਟ ਦੇ ਵਿੱਚ ਆ ਕੇ ਜਿਹੜਾ ਮੇਰੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਇਹਦਾ ਮੈਂ ਸਖਤ ਵਿਰੋਧ ਕਰਦੀ ਆਂ ਵੀ ਤੁਸੀਂ ਇਸ ਤਰ੍ਹਾਂ ਕਿਸੇ ਔਰਤ ਦੀ ਆਵਾਜ਼ ਨੂੰ ਬੰਦ ਨਹੀਂ ਕਰ ਸਕਦੇ ਦਿੱਲੀ ਤੋਂ ਚਲਦੀਆਂ ਸਰਕਾਰਾਂ ਜਦੋਂ ਪੰਜਾਬ ਦੇ ਵਿੱਚ ਆ ਕੇ ਲੋਕਾਂ ਦੇ ਗੱਲ ਘੁੱਟਣ ਦੀ ਕੋਸ਼ਿਸ਼ ਕਰਦੀਆਂ ਤਾਂ ਇਹ ਬਹੁਤ ਔਖਾ ਹੈ ਬਾਕੀ ਜਿਹੜੀ ਆ ਹੁਣ ਇਸ ਵੇਲੇ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ ਇਹਨਾਂ ਨੇ ਨਾਮ ਤਾਂ ਆਮ ਆਦਮੀ ਰੱਖਿਆ ਪਰ ਇਹਨਾਂ ਦੇ ਜਿਹੜਾ ਡੈਮੋਕਰੇਸੀ ਕੁਝ ਨਹੀਂ ਹੈਗੀ ਨਾ ਆਮ ਆਦਮੀ ਦੀ ਸੁਣਵਾਈ ਹੈ ਜੇ ਆਪ ਦੀ ਇੱਕ ਰਾਜ ਸਭਾ ਦੀ ਐਮਪੀ ਸੁਆਤੀ ਮਾਲੀਵਾਲ ਉਹ ਨੂੰ ਆਪ ਦੇ ਸੀਐਮ ਹਾਊਸ ਦੇ ਵਿੱਚ ਕੁੱਟਿਆ ਜਾ ਸਕਦਾ ਉਹਦੀ ਕੁੱਟਮਾਰ ਕੀਤੀ ਜਾ ਸਕਦੀ ਹੈ ਉਹਦੇ ਨਾਲ ਇਦਾਂ ਦਾ ਵਿਹਾਰ ਕਰ ਸਕਦੇ ਆ ਜਿਹੜੀ ਔਰਤਾਂ ਦੇ ਅਧਿਕਾਰਾਂ ਦੀ ਗੱਲ ਕਰਦੀ ਸੀ ਔਰਤਾਂ ਦੀ ਔਮੈਨ ਕਮਿਸ਼ਨ ਦੀ ਉਹ ਚੇਅਰਪਰਸਨ ਸੀ ਤਾਂ ਉਹ ਇਹਨਾਂ ਨੇ ਇਹਨਾਂ ਦਾ ਤੇ ਇਤਿਹਾਸ ਹੈ ਵੀ ਇਹਨਾਂ ਨੇ ਹਮੇਸ਼ਾ ਔਰਤਾਂ ਦੇ ਨਾਲ ਤੱਕਾ ਕੀਤਾ ਤੇ ਇਹਨਾਂ ਨੇ ਇੱਥੇ ਵੀ ਤੱਕਾ ਕਰਨ ਦੀ ਕੋਸ਼ਿਸ਼ ਕੀਤੀ ਹੈ ਪਰ ਮੈਂ ਇਸ ਗੱਲ ਤੇ ਕਹਿਣਾ ਚਾਹਣੀ ਆ ਕਿ ਪੰਜਾਬ ਦੀਆਂ ਔਰਤਾਂ ਡਰਨ ਵਾਲੀਆਂ ਨਹੀਂ ਹੈਗੀਆਂ ਪੰਜਾਬ ਦੀਆਂ ਆਂਗਣਵਾੜੀ ਵਰਕਰ ਪੰਜਾਬ ਦੀਆਂ ਜਿਹੜੀਆਂ ਲੱਖਾਂ ਔਰਤਾਂ ਹੈਗੀਆਂ ਉਹ ਸਾਰੀਆਂ ਜਿਹੜੀਆਂ ਇਸ ਗੱਲ ਦਾ ਡਟ ਕੇ ਵਿਰੋਧ ਕਰਨਗੀਆਂ ਤੇ ਮੈਂ ਉਹਨਾਂ ਲੱਖਾਂ ਔਰਤਾਂ ਦੀ ਆਵਾਜ਼ ਆ ਅਸੀਂ ਮਾਈ ਭਾਗੋ ਦੀਆਂ ਵਾਰਸਾਂ ਅਸੀਂ ਇਸ ਗੱਲ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ ਕਿ ਸਰਕਾਰ ਇਦਾਂ ਦੇ ਧੱਕੇ ਜਿਹੜੇ ਪੰਜਾਬ ਦੇ ਲੋਕਾਂ ਨਾਲ ਕਰੇ ਤੇ ਖਾਸ ਕਰਕੇ ਪੰਜਾਬ ਦੀਆਂ ਔਰਤਾਂ ਨਾਲ ਕਰੇ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲਿਏ ਫੋਲੋ ਕਰੇ ਡੇਨਿਕ ਸਵੇਰਾ ਟੀਵੀ YouTube Facebook Instagram X ਔਰ WhatsApp ਚੈਨਲ ਪਰ